ਪੰਜਾਬ ਬੈਡਮਿੰਟਨ ਐਸੋਸੀਏਸ਼ਨ ਦੇ ਵੱਲੋਂ ਜਲੰਧਰ ਦੇ ਵਿੱਚ ਉਸਤਾਦ ਚਮਨ ਲਾਲ ਰੱਤੀ Punjab State Sub Junior Ranking Badminton Tournament ਕਰਵਾਇਆ ਗਿਆ। ਇਹ ਟੂਰਨਾਮੈਂਟ 4 ਅਕਤੂਬਰ ਤੋਂ ਲੈ ਕੇ 7 ਅਕਤੂਬਰ ਨੂੰ ਦੋਆਬਾ ਕਾਲਜ ਜਲੰਧਰ ਦੇ ਬੈਡਮਿੰਟਨ ਸਟੇਡੀਅਮ ਦੇ ਵਿੱਚ ਕਰਵਾਇਆ ਗਿਆ, ਜਿਸ ਵਿੱਚ ਪੰਜਾਬ ਦੇ 23 ਜ਼ਿਲ੍ਹਿਆਂ ਦੇ ਤਕਰੀਬਨ 50 ਖਿਡਾਰਨਾਂ ਨੇ ਹਿੱਸਾ ਲਿਆ। 17 ਸਾਲ ਤੋਂ ਘੱਟ ਉਮਰ ਵਰਗ ਦੇ ਵਿੱਚ ਸਮਰਾਲਾ ਦੀ ਰਿਐਤ ਬੈਡਮਿੰਟਨ ਅਕੈਡਮੀ ਦੀ ਖਿਡਾਰਨ ਗੁਰਸਿਮਰਤ ਕੌਰ ਚਾਹਲ ਨੇ ਸਿੰਗਲ ਮੁਕਾਬਲੇ ਦੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਤੇ ਚੈਂਪੀਅਨ ਬਣੀ।
ਰੁਪਿੰਦਰ ਸਿੰਘ ਗਿੱਲ, ਸਮਰਾਲੇ ਤੋਂ ਹੀ ਆ ਤੇ ਰਿਐਤ ਬੈਡਮਿੰਟਨ ਅਕੈਡਮੀ ਜਿਹੜੀ ਅਜੇਪਾਲ ਰਿਐਤ ਜੀ ਚਲਾ ਰਹੇ ਨੇ ਤਕਰੀਬਨ ਪਿਛਲੇ 8 ਸਾਲਾਂ ਤੋਂ। ਤੇ ਇਹ ਸਾਡੀ ਬੇਟੀ ਗੁਰਸਿਮਰਤ ਕੌਰ ਚਾਹਲ ਆ। ਇਹ ਹੁਣੇ ਸਬ ਜੂਨੀਅਰ ਬੈਡਮਿੰਟਨ ਚੈਂਪੀਅਨਸ਼ਿਪ ਹੋਈ ਆ ਰੈਂਕਿੰਗ ਦੀ, ਤੇ ਉਹਦੇ ਵਿੱਚ ਪਹਿਲਾ ਸਥਾਨ ਇਹਨੇ ਹਾਸਲ ਕੀਤਾ ਤੇ ਇਹ ਨੈਸ਼ਨਲ ਵੀ ਖੇਡ ਚੁੱਕੀ ਆ। ਬਹੁਤ ਵਧੀਆ ਮਿਹਨਤ ਕਰਦੀ ਹੈ ਇੱਥੇ, ਕਈ ਸਾਲਾਂ ਤੋਂ ਇਹ ਉਰੋਂ ਖੇਡ ਰਹੀ ਹੈ ਰਿਐਤ ਬੈਡਮਿੰਟਨ।
ਤੇ ਸਰ, ਗੱਲ ਕਰੀਏ ਕਿੰਨੇ ਬੱਚਿਆਂ ਦਾ ਮੁਕਾਬਲਾ ਸੀਗਾ ਤੇ ਪੂਰੇ ਪੰਜਾਬ ਵਿੱਚੋਂ ਹੀ ਬੱਚੇ ਆਏ?
ਤਕਰੀਬਨ 50 ਦੇ ਕਰੀਬ ਖਿਡਾਰਨਾਂ ਸੀਗੀਆਂ ਜਿਨ੍ਹਾਂ ਦੇ ਵਿੱਚ ਇਹ ਮੁਕਾਬਲਾ ਸੀਗਾ ਤੇ ਫਾਈਨਲ 'ਚ ਇਹ ਸੀਗੀ ਗੁਰਦਾਸਪੁਰ ਦੀ ਕੁੜੀ ਸੀਗੀ, ਉਹਦੇ ਨਾਲ ਮੁਕਾਬਲਾ ਸੀਗਾ ਇਹ ਤੇ ਦੋ ਸੈੱਟਾਂ ਰਾਹੀਂ ਉਹਨੇ ਜਿੱਤ ਪ੍ਰਾਪਤ ਕੀਤੀ।
ਸੰਦੇਸ਼, ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਬੱਚੇ ਨੂੰ ਇਹੀ ਹੈ ਤੇ ਜਿਹੜੀ ਇਹ ਜਵਾਨੀ ਆ, ਇਹ 'ਚ ਮੋਬਾਈਲਾਂ ਤੋਂ ਛੱਡ ਕੇ ਤੁਸੀਂ ਖੇਡਾਂ ਵੱਲ ਆਓ, ਕਿਸੇ ਵੀ ਗੇਮ ਦੇ ਵਿੱਚ ਆਓ, ਲੇਕਿਨ ਗੇਮ ਵੀ ਜ਼ਰੂਰੀ ਆ, ਗੇਮ ਖੇਡਣੀ ਇਸ ਉਮਰ 'ਚ।
ਠੀਕ ਹੈ। ਤੁਹਾਡਾ ਨਾਮ?
ਮੇਰਾ ਨਾਮ ਗੁਰਸਿਮਰਤ ਕੌਰ ਚਾਹਲ ਹੈ। ਮੈਂ ਸਮਰਾਲਾ ਦੇ ਇੱਕ ਛੋਟੇ ਜਿਹੇ ਸ਼ਹਿਰ ਵਿੱਚ ਇੱਕ ਅਕੈਡਮੀ ਹੈ, ਰਿਐਤ ਬੈਡਮਿੰਟਨ ਅਕੈਡਮੀ, ਉੱਥੇ ਬੈਡਮਿੰਟਨ ਦੀ ਪ੍ਰੈਕਟਿਸ ਕਰਦੀ ਹਾਂ ਤੇ ਅਸੀਂ 4 ਤੋਂ 7 ਤਰੀਕ ਤੱਕ ਜਿਹੜਾ ਜਲੰਧਰ ਬੈਡਮਿੰਟਨ ਸਟੇਟ ਰੈਂਕਿੰਗ ਟੂਰਨਾਮੈਂਟ ਹੋਇਆ, ਉੱਥੇ ਵਿਨਰ ਰਹੀ ਹਾਂ। ਉੱਥੇ ਕਰੀਬਨ 50 ਬੱਚਿਆਂ ਨੇ ਪਾਰਟਿਸਿਪੇਟ ਕੀਤਾ ਪੂਰੇ ਪੰਜਾਬ ਤੋਂ। ਸਾਰੇ ਪੰਜਾਬ ਦੇ ਬੱਚੇ ਉੱਥੇ ਆਪਣਾ ਬੈਸਟ ਪਰਫਾਰਮੈਂਸ ਦੇ ਰਹੇ ਸੀ ਤੇ ਮੈਨੂੰ ਖੁਸ਼ੀ ਹੈ ਕਿ ਮੈਂ ਉੱਥੇ ਆਪਣਾ ਬੈਸਟ ਦੇ ਪਾਈ ਤੇ ਉਸ ਟੂਰਨਾਮੈਂਟ ਨੂੰ ਜਿੱਤ ਪਾਈ। ਇਹ ਸਾਰਾ ਕੁਝ ਮੈਂ ਆਪਣੇ ਕੋਚ ਤੋਂ ਬਿਨਾਂ ਨਹੀਂ ਕਰ ਸਕਦੀ ਸੀ।
ਅਜਪਾਲ ਸਰ ਤੇ ਗੁਰਮੁਖ ਸਰ ਨੇ ਜੋ ਟ੍ਰੇਨਿੰਗ ਕਰਾਈ ਹੈ, ਬਹੁਤ ਹਾਰਡ ਵਰਕਿੰਗ ਕੋਚ ਨੇ। ਸਾਨੂੰ ਵੀ ਮੋਟੀਵੇਸ਼ਨ ਮਿਲਦੀ ਹੈ ਹਾਰਡ ਵਰਕ ਕਰਨ ਦੀ ਉਹਨਾਂ ਤੋਂ। ਤੇ ਮੈਂ ਇਹੀ ਕਹਿਣਾ ਚਾਹੂੰਗੀ ਕਿ ਮੇਰੀ ਏਜ ਦੇ ਬੱਚੇ ਸਾਰੇ ਟੀਨੇਜ ਦੇ ਵਿੱਚ ਕੋਈ ਨਾ ਕੋਈ ਸਪੋਰਟਸ ਜ਼ਰੂਰ ਕਰਨ, ਕਿਉਂਕਿ ਇਸ ਏਜ ਦੇ ਵਿੱਚ ਡਿਸਟਰੈਕਸ਼ਨਸ ਬਹੁਤ ਹੁੰਦੀਆਂ ਨੇ, ਜਿਹਨੂੰ ਆਪਾਂ ਦੂਰ ਕਰਨ ਲਈ ਕਿਸੇ ਨਾ ਕਿਸੇ ਰਾਹ ਪਾਣਾ ਪੈਂਦਾ ਹੈ। ਜਿਵੇਂ ਸਪੋਰਟਸ ਉਹਦੇ ਲਈ ਬੈਸਟ ਚੋਇਸ ਹੈ। ਕੋਈ ਨਾ ਕੋਈ ਸਪੋਰਟਸ ਜ਼ਰੂਰ ਕਰਨੀ ਚਾਹੀਦੀ ਹੈ ਬੱਚਿਆਂ ਨੂੰ।
ਏਮ ਕੀ ਹੈ ਤੁਹਾਡਾ?
ਮੇਰਾ ਏਮ ਹੈ ਕਿ ਮੈਂ ਇੰਡੀਆ ਰਿਪਰੈਜ਼ੈਂਟ ਕਰਾਂ ਇੰਟਰਨੈਸ਼ਨਲ ਤੇ, ਤੇ ਵੱਧ ਤੋਂ ਵੱਧ ਆਪਣੇ ਪੇਰੈਂਟਸ ਦਾ ਤੇ ਕੋਚਿਸ ਦਾ ਨਾਮ ਰੋਸ਼ਨ ਕਰਾਂ।
ਠੀਕ ਹੈ, thank you.
Kapil Khullar.
ਤੇ ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਬੇਟੀ ਹੈ ਜੀ, ਜਿਹੜਾ ਪ੍ਰਾਈਜ਼ ਲੈ ਕੇ ਆਈ ਹੈ?
ਇਹ ਕੁੜੀ ਸਾਡੀ ਪੰਜਾਬ ਦੀ ਰੈਂਕਿੰਗ ਜਿੱਤੀ ਹੈ ਜੀ, ਜਲੰਧਰ ਦੁਆਬਾ ਕਾਲਜ 'ਚ, ਠੀਕ ਹੈ ਨਾ? ਸਿੱਧੇ ਸੈੱਟ ਨਾਲ ਜਿੱਤੀ ਹੈ, ਠੀਕ ਹੈ ਨਾ ਜੀ? ਹੁਣ ਇਹਦੇ ਲਈ ਹੁਣ ਨੈਸ਼ਨਲ ਲਈ ਜਾਊਗੀ ਇਹ, ਠੀਕ ਹੈ ਨਾ? ਹੁਣ ਇਹਦਾ ਪੰਜਾਬ ਦਾ ਦੂਜਾ ਵੀ ਆ ਰਿਹਾ ਟੂਰਨਾਮੈਂਟ, ਉਸ ਵਾਸਤੇ ਨੈਸ਼ਨਲ ਲਈ ਜਾਊਗੀ। ਨੈਸ਼ਨਲ ਆਪਣੇ ਪੰਜਾਬ ਨੂੰ ਅੱਗੇ ਕਰੂਗੀ, ਰਿਪਰੈਜ਼ੈਂਟ ਕਰੂਗੀ, ਠੀਕ ਹੈ ਨਾ? ਅਸੀਂ ਬਹੁਤ ਖੁਸ਼ ਹਾਂ ਕਿ ਸਾਡੇ ਰਿਆਤ ਅਕੈਡਮੀ ਵੱਲੋਂ ਸਾਡੇ ਬੱਚੇ, ਇੱਕ ਪਹਿਲਾਂ ਵੀ ਸਾਡੇ ਹਰਸ਼ਦੀਪ ਵੀ ਗਿਆ, ਇਹ ਵੀ ਕੁੜੀ ਹੁਣ ਪੰਜਾਬ ਜਿੱਤੀ ਹੈ ਜੀ। ਹੋਰ ਬੱਚੇ ਵੀ ਨੇ, ਉਹ ਵੀ ਜਾ ਰਹੇ ਨੇ। ਇਸ ਕਰਕੇ ਸਮਰਾਲੇ ਦਾ ਨਾਮ ਰੋਸ਼ਨ ਹੋ ਰਿਹਾ ਜੀ ਤੇ ਖੁਸ਼ੀ ਬਹੁਤ ਹੈ ਸਾਨੂੰ।
ਪੰਜਾਬ ਲੈਵਲ ਤੇ ਜਾਣਾ ਐਡੇ ਛੋਟੇ ਸ਼ਹਿਰ ਦੇ ਵਿੱਚੋਂ ਉੱਠ ਕੇ, ਤੇ ਕਿੱਦਾਂ ਦੇਖਦੇ ਹੋ ਜਿਹੜਾ ਹੈਗਾ?
ਬਹੁਤ ਵੱਡੀ ਗੱਲ ਹੈ ਜੀ। ਆਪਣਾ ਛੋਟਾ ਸ਼ਹਿਰ ਆ, ਇੱਕ ਟਾਊਨ ਹੈ ਜੀ, ਜਿਸ 'ਚ ਬੱਚੇ ਇੱਕ ਵਾਰ ਨਹੀਂ, ਮਤਲਬ ਪਹਿਲੇ 5 ਸਾਲ 6 ਸਾਲ ਹੋ ਗਏ, ਅਸੀਂ ਲਗਾਤਾਰ ਪੰਜਾਬ ਜਿੱਤਦੇ ਆ ਰਹੇ ਹਾਂ। ਬੱਚੇ ਸਾਡੇ ਅੰਡਰ 13, 15, ਹੁਣ 17 ਜਿੱਤੀ ਹੈ ਜੀ। ਬੱਚੇ ਹੋਰ ਵੀ ਸਾਡੇ ਅੰਡਰ 13 ਜਾ ਰਹੇ ਨੇ ਜੀ, ਉਹ ਵੀ ਪੰਜਾਬ ਲੈਵਲ ਤੇ ਜਿੱਤ ਕੇ ਆਉਣਗੇ ਜੀ। ਉਮੀਦ ਆ ਸਾਨੂੰ, ਜਿੱਤਣਗੇ, ਜਿੱਤਣਗੇ ਜੀ। ਜੋ ਆਪਣੇ ਅਜੇਪਾਲ ਜੀ ਕੋਚਿੰਗ ਦੇ ਰਹੇ ਨੇ, ਠੀਕ ਹੈ ਨਾ ਜੀ, ਬਹੁਤ ਹੀ ਹਾਰਡ ਵਰਕਿੰਗ ਹੈ ਬੱਚਿਆਂ ਦੀ। ਉਮੀਦ ਅਸੀਂ ਇਹ ਕਰਦੇ ਪੱਕਾ ਜੀ, ਨੈਸ਼ਨਲ ਜਾਣਗੇ ਜੀ।
ਉਮੀਦ ਹੈ ਵੀ ਉੱਪਰਲੇ ਲੈਵਲ ਤੇ ਜਾਣਗੇ?
ਇਹ ਪਹਿਲੇ ਵੀ ਨੈਸ਼ਨਲ ਜਾ ਕੇ ਆਈ ਆ, ਥਰਡ ਰਾਊਂਡ ਤੱਕ ਗਈ ਹੈ। ਇਸ ਵਾਰ ਅਸੀਂ ਉਮੀਦ ਕਰਦੇ ਹਾਂ ਨੈਸ਼ਨਲ ਜਿੱਤ ਕੇ ਆਊਗੀ ਅੰਡਰ 17।
ਠੀਕ।